ਇਹ 2010 ਮਾਡਲ ਮਸ਼ੀਨ ਆ ਸਟੈਂਡਰਡ ਦੀ, ਇਹਦੀ ਮਗਰਲੀ ਜੋੜੀ ਟਾਇਰਾਂ ਦੀ ਵੀ ਨਵੀਂ ਆ ਜੀ।
ਹਾਂਜੀ।
ਤੇ ਇਹਦੀਆਂ ਟਾਈਨਾਂ ਜੀ ਐ ਨਹੀਂ ਹੈਗਾ ਵੀ ਦੋ ਟੁੱਟੀਆਂ ਨੇ ਵਿੱਚੋਂ ਦੋ ਨਵੀਆਂ ਲਾਤੀਆਂ, ਇਹ ਵਾਢੇ ਨਾਲ ਹੀ ਖੋਲ ਕੇ ਨਵੀਆਂ ਲਾਈਆਂ ਨੇ, ਕਿਉਂਕਿ ਮੂਹਰੇ ਕਣਕ ਦਾ ਸੀਜ਼ਨ ਆ, ਕਣਕਾਂ ਅਕਸਰ ਡਿੱਗ ਜਾਂਦੀਆਂ ਨੇ ਜੀ।
ਹੂੰ। ਹਾਂਜੀ। ਸਾਰੀ। ਹੂੰ। ਮਤਲਬ 3,30,000 ਤੇ ਇਹਦਾ ਰੇਟ ਹੈ।
ਹਾਂਜੀ, ਉਹ ਫ੍ਰੀ ਫਿੱਟ ਕਰਕੇ ਦੇਣਾ ਜੀ।
ਟਰੈਕਟਰ ਆਪਾਂ ਫ੍ਰੀ ਫਿੱਟ ਕਰਾਂਗੇ। ਓਕੇ, ਫਿਰ ਤਾਂ ਫਾਇਦਾ ਹੀ ਬਹੁਤ ਹੋ ਗਿਆ।
ਹਾਂਜੀ, 15,000 ਰੁਪਏ ਦਾ ਜੀ ਉਹ ਫਾਇਦਾ, 5000 ਰੁਪਏ ਦਾ ਆਪਾਂ ਟੂਲ ਕਿੱਟ ਦਿੰਨੇ ਆ ਜੀ, ਸਾਰਾ ਸਮਾਨ।
ਹਾਂ।
ਜਦੋਂ ਬੰਦਾ ਇੱਥੋਂ ਚੱਲਦਾ ਜੀ, ਖਾਲੀ ਹੱਥ ਨਹੀਂ ਜਾਂਦਾ ਜੀ।
ਹਾਂਜੀ। ਅੱਛਾ, ਚਾਬੀਆਂ ਪਾਨੇ, ਜੈਕ ਸਾਰਾ ਕੁਝ ਨਾਲ ਦੇ ਕੇ ਤੋਰਾਂਗੇ।
ਵੀ ਜੈਕ, ਰਾਡ, ਵੀਲ, ਪਾਨਾ, ਗਰੀਸ ਗਨ ਤੱਕ ਨਾਲ ਹੁੰਦਾ ਜੀ, ਟੂਲ ਕਿੱਟ ਫੁੱਲ ਦਿੰਨੇ।
ਮਿੱਤਰੋ, ਅੱਜ ਨਾ ਆਪਾਂ ਮੌੜਾਂ ਦੇ ਕੋਠਿਆਂ ਦੇ ਵਿੱਚ ਪਹੁੰਚ ਗਏ, ਹੰਡਿਆਏ ਦੇ ਬਿਲਕੁਲ ਲਾਗੇ। ਇੱਥੇ ਨਾ ਇੱਕ ਤੁਹਾਨੂੰ ਸੱਜਣ ਨੂੰ ਮਿਲਾਉਣ ਲੱਗਿਆ। ਇਸ ਭਰਾ ਨੇ ਬਹੁਤ ਸਾਰੇ ਸੱਜਣਾ ਮਿੱਤਰਾਂ ਨੂੰ ਰੁਜ਼ਗਾਰ ਤੇ ਲਾਇਆ। ਰੁਜ਼ਗਾਰ ਤੇ ਕਿਸ ਜਰੀਏ ਲਾਇਆ ਤੁਹਾਨੂੰ ਮੈਂ ਦੱਸਦਾ, ਕਿਉਂਕਿ ਆ ਥੋੜਾ ਜਿਹਾ ਧਰਮੇ ਕੈਮਰਾ ਮਾਰਦੀ ਮੌੜ ਕੰਬਾਈਨ ਸੇਲਜ਼ ਦੇ ਨਾਂ ਤੇ ਨਾ ਬਾਈ ਉਰੇ ਦਾ ਕੰਮ ਚਲਾਇਆ ਹੋਇਆ। ਜਿਨ੍ਹਾਂ ਨੇ ਕਦੇ ਵੀ ਨਹੀਂ ਸੀ ਸੋਚਿਆ ਨਾ, ਉਸ ਭਰਾਵਾਂ ਨੂੰ ਵੀ ਇਹਨਾਂ ਨੇ ਮਾਲਕ ਬਣਾਤਾ, ਜਿਨ੍ਹਾਂ ਨੇ ਜ਼ਿੰਦਗੀ 'ਚ ਕਦੇ ਸੋਚਿਆ ਨਹੀਂ ਸੀ। ਉਹ ਪੁੱਛਦੇ ਆ ਵੀ ਅੱਜ ਤੱਕ ਕਿੰਨੇ ਕੁ ਸਾਡੇ ਫੋਰਮੈਨਾਂ ਨੂੰ ਜਾਂ ਹੈਲਪਰਾਂ ਨੂੰ ਬਾਈ ਨੇ ਮਾਲਕ ਬਣਾਤਾ, ਤੇ ਫੁੱਲ ਜਾਣਕਾਰੀ ਲੈ ਲੈਂਦੇ ਆ। ਸਾਡੇ ਨਾਲ ਸਾਡਾ ਭਰਾ ਲਖਵੀਰ ਸਿੰਘ ਲੱਖੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰੇ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ
ਸਤਿ ਸ਼੍ਰੀ ਅਕਾਲ ਸਾਰੇ ਪਿਆਰ ਭਰੇ ਸਰੋਤਿਆਂ ਨੂੰ ਜੀ। ਲਖਵੀਰ ਸਿੰਘ ਲੱਖੀ ਬੰਨਿਓ, ਮੌੜ ਕੰਬਾਈਨ ਸੇਲਜ਼ ਬੰਨਿਓ, ਸਾਰੇ ਭੈਣ ਭਰਾਵਾਂ ਨੂੰ ਰੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਫਤਿਹ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਸੱਜਣੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਵੇਂ ਆਪਾਂ ਕਹਿੰਦੇ ਨਾ ਨਾਮੀ ਇੰਡਸਟਰੀ, ਜਿਹੜੇ ਸੱਜਣ ਕਹਿ ਦਿੰਦੇ ਆ ਵੀ ਬਾਈ ਉਹਨਾਂ ਦੀਆਂ ਮਸ਼ੀਨਾਂ ਲੈਣ ਵੇਲੇ ਤਾਂ ਬੁਕਿੰਗ ਕਰਵਾਉਣੀ ਪੈਂਦੀ ਆ, ਇਹ ਭਰਾ ਉਹਨਾਂ ਦਾ ਮੁਕਾਬਲਾ ਕਰਦਾ। ਬਾਈ ਉਹਨਾਂ ਦਾ ਮੁਕਾਬਲਾ ਤੁਸੀਂ ਕਿਵੇਂ ਕਰਦੇ ਹੋ ਮੈਨੂੰ ਇਹ ਦੱਸ ਦਿਓ, ਕਿਉਂਕਿ ਇੱਕ ਪਾਸੇ ਤਾਂ ਜਿਵੇਂ ਕਹਿੰਦੀ ਲੈਂਡ ਲੋਡ, ਜਿਵੇਂ ਕਹਿੰਦੀ ਸੱਜਣ ਹਨਾ, ਜਿਹੜੇ 25-26 ਲੱਖ ਮਸ਼ੀਨ ਤੇ ਲਾ ਦਿੰਦੇ ਆ, ਤੁਸੀਂ ਮਤਲਬ ਘਰ ਘਰ ਵਿੱਚ ਮਸ਼ੀਨਾਂ ਕਿਵੇਂ ਪਹੁੰਚਾਈ ਜਾਂਦੇ ਹੋ?
ਇਹ ਹਾਂਜੀ, ਇਹ ਬਾਈ ਜੀ ਆਪਣਾ ਜਿਹੜਾ ਰੇਟ ਆ ਨਾ, ਮੰਨ ਲਓ ਬਿਲਕੁਲ ਹੀ ਛੋਟੇ ਭਾਵਾਂ ਦੀਆਂ ਮਸ਼ੀਨਾਂ ਹੁੰਦੀਆਂ ਨੇ ਆਪਣੇ ਕੋਲੇ।
ਹਾਂਜੀ ਜੀ।
ਵੀ ਜਿਵੇਂ ਕੋਈ ਬੰਦਾ ਸੋਚਦਾ ਵੀ ਮੇਰੇ ਕੋਲੇ ਟਰੈਕਟਰ ਖੜਾ ਜੀ, ਅਗਲਾ ਕਹਿੰਦਾ ਟਰੈਕਟਰ ਤਾਂ ਹੁਣ ਹਰੇਕ ਜ਼ਿਮੀਂਦਾਰ ਦੇ ਘਰੇ ਆ, ਠੀਕ ਹੈ ਜੀ।
ਹੂੰ। ਹਾਂ ਬਿਲਕੁਲ ਜੀ। ਹੂੰ।
ਅਗਲਾ ਕਹਿੰਦਾ ਵੀ ਆਪ ਤੂੜੀ ਵਾਲਾ ਮਸ਼ੀਨ ਲੈਂਦਾ ਹਰੇਕ ਬੰਦਾ, 3 3.5 ਲੱਖ ਦੀ ਨਵੀਂ ਆਉਂਦੀ ਹੈ ਜੀ, ਨਵੀਂ ਕਰਤੀ ਕੰਪਨੀਆਂ ਨੇ।
ਬਿਲਕੁਲ ਜੀ। ਹਾਂਜੀ।
ਤੇ ਅਸੀਂ ਮੰਨ ਲਓ 3 3.5 ਲੱਖ ਰੁਪਏ 'ਚ ਕੰਬਾਈਨ ਦੇ ਦਿੰਦੇ।
ਅੱਛਾ, ਟਰੈਕਟਰ ਦੇ ਰੇਟ 'ਚ ਕੰਬਾਈਨ ਦੇ ਦਿੰਦੇ ਹੋ?
ਹਾਂਜੀ, ਹਾਂ, ਤੂੜੀ ਵਾਲੀ ਮਸ਼ੀਨ ਦੇ ਰੇਟ 'ਚ ਕੰਬਾਈਨ ਦੇ ਦਿੰਦੇ ਆ, ਕਿਉਂਕਿ ਵੀ ਉਹਦੇ 'ਚ ਦੋ ਸੀਜ਼ਨ ਲੱਗ ਜਾਂਦੇ ਜੀ ਬੰਦੇ ਦੇ।
ਓਕੇ, ਠੀਕ ਹੈ ਜੀ। ਹਾਂ
ਜਿਵੇਂ ਮੰਨ ਲਓ ਝੋਨੇ ਦਾ ਲੱਗ ਗਿਆ, ਕਣਕ ਦਾ ਲੱਗ ਗਿਆ ਜੀ।
ਬਿਲਕੁਲ ਜੀ, ਬਿਲਕੁਲ।
ਮੰਨ ਲਓ ਜਿਵੇਂ ਹੁਣ ਕੋਈ ਡਰਾਈਵਰ ਬੰਦਾ, ਕਿਸੇ ਨੇ ਲੋਨ ਤੇ ਟਰੈਕਟਰ ਲੈ ਲਿਆ ਜੀ ਵਿਚਾਰੇ ਬੰਦੇ ਬੰਨੇ, ਤਾਂ ਅਗਲਾ ਕਹਿੰਦਾ ਯਾਰ ਆਪਣਾ ਕਿਸ਼ਤ ਨਾਲ ਕੰਬਾਈਨ ਦਾ ਸਿਸਟਮ ਕਰ ਲਿਆ।
ਹੂੰ। ਹਾਂਜੀ
ਵੀ ਛੋਟੇ ਭਾਅ ਦੀ ਮਸ਼ੀਨ ਆਪਾਂ ਰੱਖਦੇ ਆ ਜ਼ਿਆਦਾਤਰ, ਵੀ ਯਾਰ ਕੋਈ ਬੰਦਾ ਵਾਂਝਾ ਨਾ ਰਹੇ, ਹਰੇਕ ਕੰਮਕਾਰ ਵਾਲਾ ਕੋਈ ਭੈਣ ਭਰਾ ਆਪਣੇ ਪੰਜਾਬੀ ਭਰਾ ਬਾਹਰ ਜਾਈ ਤੁਰੇ ਜਾਂਦੇ।
ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ। ਤੁਹਾਡੀ ਬਹੁਤ ਸੋਹਣੀ ਸੋਚ ਆ ਬਾਈ, ਹਨਾ।
ਹਾਂ ਹਾਂ ਜੀ, ਤੇ ਅਸੀਂ
ਮੈਨੂੰ ਤੁਹਾਡੇ ਬਾਰੇ ਇਹ ਪਤਾ ਲੱਗਿਆ ਸੀ ਆ, ਕਹਿੰਦੇ ਯਾਰ ਜਿਹੜੇ ਫੋਰਮੈਨ ਨੇ ਅੱਜ ਤੱਕ ਸੋਚਿਆ ਨਹੀਂ ਹੁੰਦਾ ਹੈਲਪਰਾਂ ਨੇ ਵੀ ਅਸੀਂ ਵੀ ਸਾਰੀ ਜ਼ਿੰਦਗੀ ਉਹਨਾਂ ਦੇ ਮਨ ਚ ਇਹੀ ਵੀ ਅਸੀਂ ਆਨੂੰ ਆਈ ਲੰਘਾ ਦਾਂਗੇ, ਵੀ ਤੁਸੀਂ ਉਹਨਾਂ ਨੇ ਮਾਲਕ ਬਣਾ ਤੇ।
ਵੀ ਆਈ ਨਗਾ ਦਾ ਵੀ ਮਾਲਕ ਮੈਨੂੰ ਬਹੁਤ ਆਪਾਂ ਹੈਲਪ ਕਰੀ ਆ ਬੰਦਿਆਂ ਦੀ, ਵੀ ਆਪਾਂ ਤਾਂ ਕੌਣ ਆ ਜੀ ਕਰਨ ਵਾਲੇ, ਕਰਨ ਵਾਲਾ ਤਾਂ ਹੈਗਾ ਪਰਮਾਤਮਾ ਜੀ।
ਹਾਂਜੀ। ਹਾਂ ਬਿਲਕੁਲ ਜੀ।
ਪਰ ਆਪਣੀ ਸੋਚ ਇਹ ਹੈ ਵੀ ਜਿੰਨਾ ਕੁ ਹੋ ਸਕਦਾ ਵੀ ਆਪਾਂ ਵੀ ਇਸ ਦੁਨੀਆ 'ਚ ਹਿੱਸਾ ਪਾਈਏ, ਵੀ ਪਰਮਾਤਮਾ ਕਰੇ ਵੀ ਯਾਰ ਕੋਈ ਭਲੇ ਦਾ ਕੰਮ ਆ, ਨਾਲੇ ਆਪਣਾ ਰੁਜ਼ਗਾਰ ਆ ਜੀ।
ਹਾਂਜੀ ਬਿਲਕੁਲ ਜੀ। ਹੂੰ ਬਿਲਕੁਲ ਜੀ ਬਿਲਕੁਲ।
ਮੰਨ ਲਓ ਨਾਲੇ 2 ਰੁਪਈਏ ਸਾਨੂੰ ਬਣੀ ਜਾਂਦੇ। ਰੇਟ ਅਸੀਂ ਬਹੁਤ ਜੈਨੂਅਨ ਰੱਖਦੇ ਆ, ਬਹੁਤ ਹੀ ਘੱਟ ਰੇਟ ਰੱਖਦੇ ਆ ਅਸੀਂ।
ਠੀਕ ਹੈ ਜੀ। ਅੱਛਾ,
ਮਾਰਜਨ ਸਾਡਾ 10 ਤੋਂ 15 ਕੁ ਹਜ਼ਾਰ ਰੁਪਈਏ ਮਾਰਜਨ ਹੀ ਹੁੰਦਾ ਜੀ ਸਿਰਫ।
ਸਿਰਫ ਬਈ ਫਿਰ ਜਿਵੇਂ ਤੁਸੀਂ ਆਹ ਦੇ ਆ, ਜਿਵੇਂ ਤੁਹਾਡੇ ਜਿਹੜੇ ਵਰਕਰ ਲੱਗੇ ਹੋਏ ਆ ਆਪਣੇ ਭਰਾ, ਇਹ ਜਿਵੇਂ ਟੈਨਾਂ ਸਾਰੇ ਆ ਕੱਸੀ ਜਾਂਦੇ ਆ, ਇਹ ਬਈ ਫਿਰ ਤੁਸੀਂ ਮਤਲਬ ਕਰਕੇ ਦਿੰਦੇ ਹੁੰਦੇ ਹੋ ਸਾਰਾ ਕੁਝ
ਹਾਂਜੀ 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 ਹਾਂਜੀ। ਜਿਵੇਂ ਹੁਣ ਇਹ 2010 ਮਾਡਲ ਮਸ਼ੀਨ ਆ ਜੀ ਸਟੈਂਡਰਡ ਦੀ।
ਇਹ ਵਾਲੀ?
ਹਾਂਜੀ, ਇਹ 2010 ਮਾਡਲ ਮਸ਼ੀਨ ਆ ਸਟੈਂਡਰਡ ਦੀ।
ਠੀਕ ਹੈ ਜੀ।
ਇਹਦੀ ਮਗਰਲੀ ਜੋੜੀ ਟਾਇਰਾਂ ਦੀ ਵੀ ਨਵੀਂ ਆ ਜੀ।
ਹਾਂਜੀ।
ਤੇ ਇਹਦੀਆਂ ਟਾਈਨਾਂ ਜੀ ਐ ਨਹੀਂ ਹੈਗਾ ਵੀ ਦੋ ਟੁੱਟੀਆਂ ਨੇ ਵਿੱਚੋਂ ਦੋ ਨਵੀਆਂ ਲਾਤੀਆਂ, ਇਹ ਵਾਢੇ ਨਾਲ ਹੀ ਖੋਲ ਕੇ ਨਵੀਆਂ ਲਾਈਆਂ ਨੇ, ਕਿਉਂਕਿ ਮੂਹਰੇ ਕਣਕ ਦਾ ਸੀਜ਼ਨ ਆ, ਕਣਕਾਂ ਅਕਸਰ ਡਿੱਗ ਜਾਂਦੀਆਂ ਨੇ ਜੀ।
ਹੂੰ ਹਾਂਜੀ। ਸਾਰੀ। ਹੂੰ ਸਹੀ ਗੱਲ ਹੈ ਜੀ।
ਕਿਉਂਕਿ ਜੇ ਬੰਦੇ ਦੇ ਦੰਦ ਹੀ ਨਾ ਹੋਣਗੇ ਤਾਂ ਉਹ ਕਰੂਗਾ ਕੀ, ਖਾਊ ਕੀ?
ਕਰੂ ਖਾਊਗੀ, ਗੱਲ ਤੇ ਇਹ ਆ। ਹਾਂ।
ਵੀ ਪੇਟ ਦਾ ਤਾਂ ਕੋਈ ਮਤਲਬ ਹੀ ਨਹੀਂ, ਜੇ ਦੰਦ ਹੀ ਨਾ ਹੋਣਗੇ ਤਾਂ ਮੰਨ ਲਾ ਕਿਵੇਂ ਕੰਮ ਚੱਲੂਗਾ।
ਹੂੰ ਸਹੀ ਗੱਲ ਹੈ ਜੀ।
ਤਾਂ ਸਾਰੀਆਂ ਟਾਈਨਾਂ ਟੂਨਾਂ ਅਸੀਂ ਨਵੀਆਂ ਲਾ ਕੇ ਦਿੰਦੇ ਹਾਂ। ਤਕਰੀਬਨ ਮੇਰੇ ਕਟਰਾਂ ਨੂੰ ਟਾਈਨਾਂ ਨਵੀਆਂ ਹੀ ਹੁੰਦੀਆਂ ਨੇ ਸਾਰੇ ਕਟਰਾਂ ਨੂੰ।
ਨਵੀਂ ਹੁੰਦੀਆਂ ਨੇ।
ਜਿਹੜੇ ਰਹਿੰਦੇ ਆ ਕਟਰ ਲਾਉਣ ਬੰਨੀ, ਉਹ ਵੀ ਅੰਦਰ ਹੋਰ ਲਿਆਂਦੇ ਪਏ ਚਾਰ ਗੱਟੇ, ਉਹ ਤਕਰੀਬਨ ਸਾਰੇ ਨੂੰ ਨਵੀਆਂ ਹੀ ਲੱਗ ਕੇ ਜਾਣਗੀਆਂ ਜੀ।
ਹਾਂਜੀ। ਠੀਕ ਹੈ ਜੀ। ਓਕੇ, ਧਰਮੇ ਆ ਦਿਖਾ ਵੀ ਤੇ ਸਾਰੀਆਂ ਨਾ ਬਾਈ ਉਹਨਾਂ ਨੇ ਨਵੀਆਂ ਲਾਈਆਂ ਨੇ।
ਹਾਂ ਜੀ, ਸਾਰੀਆਂ ਵਾਢੇ ਨਾਲ ਲਾਈਆਂ ਨੇ ਜੀ। ਮੰਨ ਲਾ ਮਸ਼ੀਨ 2010 ਮਾਡਲ ਆ ਜੀ, ਸਾਰੀ ਫੁੱਲ ਰਿਪੇਅਰ ਹੋ ਗਈ।
ਹੂੰ ਹਾਂਜੀ। ਅੱਛਾ, ਫੁੱਲ ਰਿਪੇਅਰ ਕਰਤੀ।
ਹਾਂਜੀ, ਫੁੱਲ ਰਿਪੇਅਰ ਹੋ ਗਈ ਜੀ।
ਓਕੇ।
ਥੋੜਾ ਮੋਟਾ ਕੰਮ ਇਹਦਾ ਜੋ ਰਹਿੰਦਾ ਹੈ, ਬਿਲਡਾਂ ਬੁਲਡਾਂ ਚੜਾਉਣ ਆਈਆਂ ਰਹਿੰਦੀਆਂ ਨੇ ਜੀ, ਉਹ ਬਸ ਅੱਜ ਸ਼ਾਮ ਤੱਕ ਤਕਰੀਬਨ ਕੰਪਲੀਟ ਹੋ ਜਾਊਗਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਦਿਖਾ ਦੇ ਭਰਾ ਗੌਰ ਨਾਲ ਮਸ਼ੀਨ ਸਾਰੀ।
ਧਰਮੇ ਆ ਦਿਖਾ ਦੇ, ਫੀਡਰ ਦੀ ਦਿਖਾ ਦੇ ਮੂਹਰੋਂ ਸਾਰੀ ਹਨਾ।
ਹਾਂਜੀ, ਆਹ ਲਾਈਟਾਂ ਲੂਟਾਂ, ਬੰਪਰ ਬੰਪਰ ਸਾਰਾ ਕੁਝ ਨਵਾਂ ਜੀ।
ਬਿਲਕੁਲ ਬਿਲਕੁਲ।
ਔਰ ਜਿਹੜਾ ਰੇਟ ਆ ਜੀ ਇਹਦਾ ਬਹੁਤ ਹੀ ਜਾਇਜ਼ ਰੱਖਿਆ ਹੋਇਆ।
ਅੱਛਾ।
ਹਾਂਜੀ, ਰੇਟ ਕੋਈ ਭਰਾ ਨਾਰਾਜ਼ ਵਾਲੀ ਗੱਲ ਨਹੀਂ ਵੀ ਰੇਟ ਇਹਦਾ ਬਹੁਤ ਬਹੁਤ ਹੀ ਘੱਟ, 3,30,000 ਰੁਪਇਆ ਰੇਟ ਰੱਖਿਆ ਹੋਇਆ ਜੀ ਕੁੱਲ ਹੀ।
ਹਾਂਜੀ। ਸਿਰਫ 3 ਲੱਖ ਦੇ ਦੀ?
3,30,000 ਜੀ, ਸਾਰੀ ਫੁੱਲ ਰਿਪੇਅਰ ਕਰਕੇ ਹੀ।
ਹਾਂ।
ਇੱਕ ਗੱਲ ਹੋਰ ਤੁਹਾਨੂੰ ਖੁਸ਼ੀ ਦੱਸਦਾ ਜੀ, ਵੀ ਜਿਵੇਂ ਹੁਣ ਮੰਨ ਲਓ ਟਰੈਕਟਰ ਫਿਟਿੰਗ ਆ ਜੀ ਬਾਹਰ, ਜਿਵੇਂ ਹੁਣ ਕੰਬਾਈਨ ਆ ਮੰਨ ਲਓ, ਇਹ ਅਰਜਨ ਟਰੈਕਟਰ ਤੇ ਆ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਇਹ ਅਰਜਨ ਟਰੈਕਟਰ ਤੇ ਆ।
ਇਹ ਅਰਜਨ ਟਰੈਕਟਰ ਤੇ ਆ, ਕਿਸੇ ਬੰਦੇ ਨੇ ਜੌਂਡੀਅਰ ਟਰੈਕਟਰ ਚੜਾਉਣਾ ਜੀ, ਉਹਨੇ ਮੰਨ ਲਓ ਬਾਹਰ ਪਤਾ ਕਰਿਆ ਵਰਕਸ਼ਾਪ ਤੇ ਵੀ 15,000, 10 ਤੋਂ 12,000 ਤੋਂ 15,000 ਰੁਪਇਆ ਖਰਚਾ ਲੈਂਦੇ ਆ ਜੀ ਉੱਪਰ ਚੜਵਾਈ ਦਾ, ਫਿਟਿੰਗ ਦਾ, ਚੱਕਰ ਮਿਲਾਉਣ ਦਾ ਜੀ 12 ਤੋਂ 15,000 ਰੁਪਇਆ ਲੈਂਦਾ।
ਹਾਂਜੀ। ਮਤਲਬ ਟਰੈਕਟਰ ਉੱਪਰ ਚੜਵਾਈ ਦਾ, ਫਿਟਿੰਗ ਕਰਵਾਈ ਦਾ। ਠੀਕ ਹੈ ਜੀ। ਹਾਂਜੀ।
ਉਹ ਨਾ ਆਪਾਂ ਕਿਸਾਨ ਨੂੰ ਬਿਲਕੁਲ ਫ੍ਰੀ ਸੇਵਾ ਦਿੱਤੀ ਹੋਈ ਹੈ ਜੀ।
ਅੱਛਾ, ਉਹ ਮਤਲਬ 3,30,000 ਤੇ ਇਹਦਾ ਰੇਟ ਹੈ, ਟਰੈਕਟਰ ਆਪਾਂ ਫ੍ਰੀ ਫਿੱਟ ਕਰਾਂਗੇ।
ਹਾਂਜੀ, ਉਹ ਫ੍ਰੀ ਫਿੱਟ ਕਰਕੇ ਦੇਣਾ ਜੀ।
ਓਕੇ, ਫਿਰ ਤਾਂ ਫਾਇਦਾ ਹੀ ਬਹੁਤ ਹੋ ਗਿਆ।
ਹਾਂਜੀ, 15,000 ਰੁਪਏ ਦਾ ਜੀ ਉਹ ਫਾਇਦਾ, 5,000 ਰੁਪਏ ਦਾ ਆਪਾਂ ਟੂਲ ਕਿੱਟ ਦਿੰਨੇ ਆ ਜੀ, ਸਾਰਾ ਸਮਾਨ।
ਹਾਂ।
ਜਦੋਂ ਬੰਦਾ ਇੱਥੋਂ ਚੱਲਦਾ ਜੀ, ਖਾਲੀ ਹੱਥ ਨਹੀਂ ਜਾਂਦਾ ਜੀ।
ਹਾਂਜੀ। ਅੱਛਾ, ਚਾਬੀਆਂ ਪਾਨੇ, ਜੈਕ ਸਾਰਾ ਕੁਝ ਨਾਲ ਦੇ ਕੇ ਤੋਰਾਂਗੇ।
ਵੀ ਜੈਕ, ਰਾਡ, ਵੀਲ, ਪਾਨਾ, ਗਰੀਸ ਗਨ ਤੱਕ ਨਾਲ ਹੁੰਦਾ ਜੀ, ਟੂਲ ਕਿੱਟ ਫੁੱਲ ਦਿੰਨੇ।
ਹਾਂ,
ਕੰਪਨੀ ਵੀ ਨਹੀਂ ਓਨਾ ਸਮਾਨ ਦਿੰਦੀ ਟੂਲ ਕਿੱਟ ਦਾ ਜਿੰਨਾ ਅਸੀਂ ਦਿੰਦੇ।
ਜਿਹੜਾ ਤੁਸੀਂ ਦਿੰਦੇ ਹੋ।
ਅਸੀਂ ਦੇ ਦਿੰਦੇ ਹਾਂ ਜੀ, ਸਾਰਾ ਸਮਾਨ ਦਿੰਦੇ ਹਾਂ ਵੀ ਖੈਰ ਕੋਈ ਭੈਣ ਭਾਈ, ਕਿਉਂਕਿ ਆਪਣਾ ਜ਼ਿਮੀਂਦਾਰ ਜਿਵੇਂ ਹੁਣ ਟਾਇਰਾਂ ਟੂਰਾਂ ਦੀ ਘੌਲ ਕਰ ਜਾਂਦਾ ਜੀ।
ਹੂੰ,
ਜਿਵੇਂ ਹੁਣ ਦੇਖੋ ਟਾਇਰ ਜੋੜੀ, ਤਕਰੀਬਨ ਮੇਰੀਆਂ ਸਾਰੀਆਂ ਮਸ਼ੀਨਾਂ ਦੇ ਟਾਇਰ ਪਿਛਲੀਆਂ ਵੀਡੀਓ 'ਚ ਵੀ ਮੇਰੇ ਨਵੇਂ ਹੁੰਦੇ ਆ ਜੀ।
ਹਾਂ ਬਿਲਕੁਲ ਕਰਦਾ ਜੀ। ਹੂੰ, ਹਾਂਜੀ ਹਾਂਜੀ। ਹੂੰ, ਨਵੇਂ ਹੁੰਦੇ ਆ।
ਹਾਂਜੀ,
ਬਾਕੀ ਹੋਰ ਵੀ ਆ ਸੱਜਣੋ, ਕਈ ਭਰਾ ਸੋਚਣ ਨਾ ਵੀ ਪਤਾ ਨਹੀਂ ਕੋਈ ਦੇਸੀ ਟਾਇਰ ਪਾਤੇ ਹੋਣਗੇ, ਗੁੱਡੀਅਰ ਦਾ ਜੋੜਾ।
ਨਾ ਜੀ, ਗੁੱਡੀਆਰ ਦਾ ਜੀ, ਗੁੱਡੀਆਰ ਦਾ ਚੈੱਕ ਕਰਾ ਦਿਓ ਭਰਾਵਾਂ ਨੂੰ।
ਹਾਂ, ਗੁੱਡੀਅਰ ਦਾ ਜੋੜਾ ਤੇ ਹਨਾ ਆ ਦੇਖੋ ਸਾਰੀ, ਮਤਲਬ ਉਧਰਲਾ ਟਾਇਰ ਵੀ ਚੈੱਕ ਕਰਵਾ ਦਿਓ
ਸਾਰੀ ਮਸ਼ੀਨ ਸਾਰਾ ਜੋੜਾ ਸਮੇਤ ਟੂਪਾਂ ਨੇ ਜੀ।
ਸਮੇਤ ਟਿਊਬਾਂ।
ਹਾਂਜੀ ਹਾਂਜੀ, ਇਕੱਲੇ ਅਸੀਂ ਟਾਇਰ ਨਹੀਂ ਪਾਉਂਦੇ, ਕਿਉਂਕਿ ਜਿਹੜੀ ਪੁਰਾਣੇ ਟਾਇਰਾਂ 'ਚ ਟੂਪਾਂ ਹੁੰਦੀਆਂ ਉਹ ਜ਼ਿਆਦਾ ਫੁੱਲੀਆਂ ਹੁੰਦੀਆਂ ਨੇ ਜੀ, ਉਹ ਫਿਰ ਚੁੰਡੀ ਭਰਦਾ ਰਹਿੰਦਾ ਜੀ ਟਾਇਰ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਆ। ਠੀਕ ਹੈ ਜੀ।
ਉਹ ਅਸੀਂ ਟੂਪਾਂ ਵੀ ਨਵੀਆਂ ਪਾ ਕੇ ਦਿੰਦੇ ਆ ਜੀ ਤਕਰੀਬਨ।
ਓਕੇ ਵੀਰੇ, ਇਹ 10 ਦਾ ਮਾਡਲ ਹੈ, 3,30,000 ਰੁਪਏ ਦਾ ਰੇਟ ਹੈ।
ਇਹ ਤਾਂ 2010 ਮਾਡਲ ਆ ਜੀ, ਫੁੱਲ ਰਿਪੇਅਰ ਹੈ, 3,30,000 ਰੁਪਈਆ ਜੀ।
ਕਈ ਵਾਰ ਨਾ ਜਿਵੇਂ ਆਪਣੇ ਸੱਜਣ ਇਹ ਸੋਚ ਲੈਂਦੇ ਆ ਵੀ ਬਈ 3,30,000 ਮੰਗਿਆ, ਪਤਾ ਨਹੀਂ 30,000 ਘਟਾ ਲੈਣਗੇ, ਉਸ ਤਰ੍ਹਾਂ ਤਾਂ ਨਹੀਂ?
ਨਹੀਂ ਜੀ, ਰੇਟ ਆਪਣੇ, ਰੇਟ ਭਰਾ ਜੀ ਆਪਣੇ ਬਿਲਕੁਲ ਜੈਨੂਅਨ ਹੁੰਦੇ ਆ ਜੀ।
ਹਾਂ, ਜੈਨੂਅਨ। ਠੀਕ ਹੈ ਜੀ।
ਹਾਂ ਜੀ, ਰੇਟ ਕੋਈ ਤੇਰੀ ਵੀਡੀਓ ਦੇਖ ਕੇ ਆਇਆ ਭਰਾ, ਮੰਨ ਲਾ ਉਹਦਾ ਮਾਨ ਤਾਂ ਰੱਖਿਆ ਜਾਊਗਾ ਫੁੱਲ ਵਟਾ ਫੁੱਲ, ਇਸ ਤਰ੍ਹਾਂ ਨਹੀਂ ਹੈਗਾ ਵੀ ਉਹਦਾ।
ਹੂੰ, ਹਾਂਜੀ, ਠੀਕ ਹੈ ਜੀ। ਹੂੰ, ਉਦਾਂ ਵਾਜਬ ਰੇਟ ਹੀ ਨੇ।
ਹਾਂ, ਉਹ ਰੇਟ ਵਾਜਬੀ ਨੇ ਉਹਦਾ,
ਹਾਂ, ਵੈਸੇ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਸਾਰੇ ਸੱਜਣਾਂ ਨੂੰ, ਕਿਉਂਕਿ ਨਾ ਤੁਸੀਂ ਕਦੇ ਇੰਡਸਟਰੀ 'ਚ ਕਿਸੇ 'ਚ ਜਾਇਓ, ਤੁਹਾਨੂੰ ਨਾਲ ਨਾ ਅਗਲਾ ਕੁਝ ਵੀ ਫ੍ਰੀ ਨਹੀਂ ਦਿੰਦਾ।
ਕੁਛ ਵੀ ਨਹੀਂ ਜੀ। ਕੋਈ
ਪਰ ਪਹਿਲੀ ਗੱਲ ਤਾਂ ਬਾਈ ਨੇ ਫੈਸਿਲਿਟੀ ਇੰਨੀ ਦੇ ਰੱਖੀ, ਕਹਿੰਦਾ ਵੀ ਟਰੈਕਟਰ ਵੀ ਆਪਾਂ ਫ੍ਰੀ ਦੇ ਕੇ ਤੋਰਾਂਗੇ।
ਟਰੈਕਟਰ ਵੀ ਫ੍ਰੀ ਫਿੱਟ ਕਰਕੇ ਦੇਵੇ, ਚਲਾ ਕੇ ਲੈ ਕੇ ਜਾਣਾ ਜੀ।
ਇੱਥੋਂ ਤੁਸੀਂ ਮਾਲਕ ਬਣ ਕੇ ਚਲਾ ਕੇ ਲੈ ਕੇ ਜਾਓਗੇ, ਟੈਨਸ਼ਨ ਫ੍ਰੀ ਹੋ ਕੇ। ਰਿਪੇਅਰ ਤੁਹਾਡੀ ਸਾਰੀ ਇੱਥੇ ਹੋਈ ਹੋਊ ਨਾ ਬਾਈ, ਵੀ ਜਾ ਕੇ ਤੁਸੀਂ ਸਿਰਫ ਪੈਸੇ ਕਮਾਉਣੇ ਆ।
ਸਾਰੀ ਹੋਈ ਹੋਊ ਜੀ, ਹੋਈ ਹੋਈ। ਹਾਂਜੀ, ਇੱਕ ਸੀਜ਼ਨ ਦੀ ਗਰੰਟੀ ਹੋਊ ਜੀ।
ਅੱਛਾ, ਇੱਕ ਸੀਜ਼ਨ ਦੀ ਗਾਰੰਟੀ ਵੀ ਆ।
ਹਾਂਜੀ, 100 ਕਿਲੋਮੀਟਰ ਦੇ ਅੰਦਰ 12 ਘੰਟੇ ਸੁਣਵਾਈ ਹੈ ਜੀ ਸਾਡੀ ਕੋਈ।
ਓਕੇ, ਇਹ ਤਾਂ ਇੰਡਸਟਰੀ ਨਾਲੋਂ ਫਾਸਟ ਕੰਮ ਆ ਬਾਈ ਵੀਰਾਂ ਦਾ, ਹਨਾ?
ਹਾਂਜੀ, ਪੁਰਾਣੀ ਮਸ਼ੀਨ ਦੀ ਕੋਈ ਬੰਦਾ ਗਰੰਟੀ ਦੇ ਦੇ, ਮੰਨ ਲਾ ਵੀ ਮੈਂ ਕਹਿਣਾ ਵੀ ਪੰਜਾਬ 'ਚ ਨਹੀਂ ਕੋਈ ਦਿੰਦਾ।
ਹੂੰ, ਨਹੀਂ ਕੋਈ ਦਿੰਦਾ, ਸਹੀ ਗੱਲ ਆ ਵੀਰੇ,
ਪੁਰਾਣੀ ਮਸ਼ੀਨ ਦੀ ਕਾਹਦੀ ਗਰੰਟੀ ਹੈ ਜੀ?
ਸਹੀ ਗੱਲ ਹੈ ਜੀ, ਸਹੀ ਗੱਲ ਹੈ,
ਪਰ ਸਾਨੂੰ ਆਪਦੇ ਕੰਮ ਤੇ ਮਾਣ ਆ, ਕੰਮ ਤੇ ਵਿਸ਼ਵਾਸ ਆ।
ਬਿਲਕੁਲ ਜੀ।
ਇਹ ਹੈਗੀ ਆ ਜੀ 2011 ਮਾਡਲ, 5154 ਮਸ਼ੀਨਾਂ, 6 ਸਟਾਫ ਆਕਰਾਂ ਵਾਲੀ ਹੈ ਜੀ ਇਹ, 13 ਫੁੱਟ ਕੱਟ ਵਾਲੀ ਹੈ ਜੀ।
ਅੱਛਾ, ਠੀਕ ਹੈ ਜੀ। ਹੂੰ,
ਇਹ ਹਜੇ ਕੱਲ੍ਹ ਹੀ ਆਈ ਹੈ ਮਸ਼ੀਨ ਜੀ, ਪਰਸੋਂ ਆਈ ਹੈ ਜੀ ਇਹ।
ਠੀਕ ਹੈ ਜੀ।
ਤੇ ਆਹ ਦੋ ਮਸ਼ੀਨਾਂ ਪਰਸੋਂ ਆਈਆਂ ਨੇ, ਇੱਕ ਬਾਹਰ ਖੜੀ ਹੈ ਜੀ ਹਰਮਨ ਧੋਈ, ਹਾਂ ਵੱਡੀ ਹੈ ਜੀ, ਤੇ ਇਹ ਇਕੱਠੀਆਂ ਆਈਆਂ ਨੇ।
ਜਿਹੜੀ ਇਹ ਵੱਡੀ ਹਰਮਨ ਖੜੀ ਆ। ਓਕੇ ਓਕੇ, ਠੀਕ ਹੈ ਜੀ।
ਮੰਨ ਲਓ ਹਜੇ ਰਹਿੰਦੀ ਹੈ ਧੂੰ ਧਾਨ ਬੰਨਿਓ।
ਹੂੰ,
ਤੇ ਜਿਵੇਂ ਹੁਣ ਆਹ ਚੀਜ਼ਾਂ ਨੇ, ਇਹ ਅਸੀਂ ਕਰਕੇ ਦੇਣੀਆਂ ਨੇ।
ਠੀਕ ਹੈ ਜੀ।
ਇਹ ਜਿਵੇਂ ਹੁਣ ਇਹਦੇ ਚ ਟਾਕੀ ਟੱਲਾ ਜਿਹਾ ਲੱਗਿਆ ਨਾ, ਇਹ ਮੰਨ ਲਾ ਕੰਪਲੀਟ ਕਰਕੇ ਦੇਣੀਆਂ ਨੇ।
ਹੂੰ ਹੂੰ,
ਇਹ ਸੋਨਾਲੀਕਾ ਟਰੈਕਟਰ ਤੇ ਚੱਲਦੀ ਹੈ ਜੀ।
ਠੀਕ ਹੈ ਜੀ। ਓਕੇ।
ਜੇ ਕਿਸੇ ਸੱਜਣ ਨੇ ਕਿਸੇ ਹੋਰ ਟਰੈਕਟਰ ਤੇ ਲਾਉਣੀ ਹੋਵੇ ਤਾਂ ਚੱਕਰਾਂ ਦੀ ਫੁੱਲ ਗਰੰਟੀ ਹੋਈ।
ਹੂੰ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਉਹ ਐ ਨਹੀਂ ਹੈਗਾ ਵੀ ਜਾਂ ਕਿਸੇ ਕੋਲੇ ਉਹ ਆ ਵੀ ਮੰਨ ਲਾ ਕੋਈ ਕੰਪਲੀਟ ਆਊਗੀ ਇਹਦੀ, ਮੰਨ ਲਾ ਕੰਪਨੀ ਫਿਟਿੰਗ ਹੋ ਜੀ,
ਹੂੰ ਹੂੰ, ਓਕੇ ਓਕੇ, ਮਤਲਬ ਇੱਥੋਂ ਆਪਾਂ ਫਿੱਟ ਕਰਕੇ ਹੀ ਤੋਰਨੀ ਆ, ਤਸੱਲੀ ਕਰਾ ਕੇ ਤੋਰਨੀ ਆ।
ਫਿੱਟ ਕਰਕੇ ਤਸੱਲੀ ਕਰਾ ਕੇ। ਜਿਹੜਾ ਭਰਾ ਜਿਵੇਂ ਹੁਣ ਅੱਜ ਆਪਣਾ ਸੌਦਾ ਹੁੰਦਾ ਜੀ, ਤਾਂ ਅਸੀਂ 3 ਦਿਨ 4 ਦਿਨ ਲੈਂਦੇ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, 4 ਦਿਨ ਲੱਗਦੇ ਆ ਜੀ ਟਰੈਕਟਰ ਫਿਟਿੰਗ ਨੂੰ ਘੱਟੋ ਘੱਟ।
ਠੀਕ ਹੈ।
ਹਾਂਜੀ, 3 ਤੋਂ 4 ਦਿਨ ਲੱਗਦੇ ਆ ਬੰਦਿਆਂ ਨੂੰ।
ਹੂੰ,
ਮਤਲਬ ਜੇ ਤਸੱਲੀ ਬਖਸ਼ ਕਰਾਉਣਾ।
ਹਾਂ
ਕਈ ਵਾਰੀ ਬਾਈ ਵਰਗੇ ਕਹਿੰਦੇ ਆ, ਵਿੱਚ ਕਮੈਂਟਾਂ 'ਚ ਗੱਲਾਂ ਵੀ ਕਰਨਗੇ ਵੀ ਬਾਈ 2 ਘੰਟਿਆਂ ਦਾ ਕੰਮ ਆ, ਕੰਮ 2 ਘੰਟਿਆਂ 'ਚ ਅਸੀਂ ਵੀ ਕਰਕੇ ਦੇ ਦਿੰਦੇ, ਪਰ ਉਹਦੀ ਗਰੰਟੀ ਕੋਈ ਨਹੀਂ।
ਹਾਂ, ਹੂੰ, ਹਾਂ, ਪਰ ਇਹ ਨਾ ਹੋਵੇ ਨਾ ਵੀ ਮੂਹਰੇ 2-2 ਘੰਟੇ ਬਾਅਦ ਸਾਨੂੰ ਫੋਨ ਆਈ ਜਾਣ।
2 ਘੰਟਿਆਂ ਬਾਅਦ ਇੱਥੋਂ ਹੰਡਾਇਆ ਚੌਂਕੜੀ ਟੱਪਦੀ ਜੀ, ਸਾਰੇ ਨੱਡ ਜਾਂਦੀ ਤੇ ਖੁੱਲ ਜਾਂਦੇ ਆ।
ਸਹੀ ਗੱਲ, ਆਹ ਵੀ ਗੱਲ ਹੈਗੀ ਆ।
ਪਰ ਜੇ ਤਸੱਲੀ ਬਖਸ਼ ਕਰਾਉਣਾ ਤਾਂ ਸਾਨੂੰ ਥੋੜਾ ਜਿਹਾ 4 ਕੁ ਦਿਨਾਂ ਦਾ ਸਮਾਂ ਜ਼ਰੂਰ ਦਿਓ ਟਰੈਕਟਰ ਛੱਡ ਕੇ।
ਹਾਂ, ਸਮਾਂ ਬਿਲਕੁਲ ਵੀਰੇ। ਤੇ ਉਹ ਆਪਣਾ ਤੁਸੀਂ ਦੱਸਿਆ ਸੀ ਮਾਡਲ 11 ਮਾਡਲ, ਉਹਦਾ ਰੇਟ ਕੀ ਹੈ ਜੀ?
ਇਹ 2011 ਮਾਡਲ ਆ ਜੀ, ਉਹਦਾ ਵੀ 3,30,000 ਹੀ ਆ ਰੇਟ ਜੀ, ਉਹਦਾ ਵੀ ਆ।
ਅੱਛਾ, 3,30,000 ਉਹਦਾ। ਓਕੇ, ਸਟੈਂਡਰਡ ਦੀ ਉਹ ਹੈ ਨਾ।
ਸਾਰੀ ਰੰਗ, ਹਾਂ, ਰੰਗ ਪੇਂਟ ਦੀ ਸਾਰੀ ਜੈਨੂਅਨ ਆ।
ਓਕੇ ਓਕੇ,
ਇਹ ਜਿਹੜੀ ਆ ਮੁੰਡੇ ਧੋਈ ਜਾਂਦਾ ਜੀ, ਇਹ ਹਰਮਨ ਮਸ਼ੀਨ ਆ ਜੀ, 2010 ਮਾਡਲ।
ਹਾਂਜੀ, ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ, PV 13 Sangrur ਦਾ ਨੰਬਰ ਆ ਜੀ ਇਹਦਾ।
ਹੂੰ,
ਜਿਹੜਾ ਤੁਹਾਨੂੰ ਇਹਦਾ ਸਾਰਾ ਸੀਪ ਝਾਰ ਨੇ, ਤਿੰਨੇ ਚੈਨਾਂ ਨਵੀਆਂ ਜੀ, ਸਾਰੀਆਂ ਫਿੰਗਰਾਂ ਬਲੇਡ ਨਵਾਂ ਜੀ ਇਹਦਾ।
ਹਾਂਜੀ ਜੀ,
ਬੈਟਰੀਆਂ ਭਰਾ ਮਾੜਾ ਜਿਹਾ ਨਿਗਾਹ ਮਰਵਾ ਦੇ, ਲੋਕ ਨਾ ਧਰ ਦਿੰਦੇ ਆ 35 2000 2500 ਵਾਲੀ ਲਿਆ ਕੇ।
ਹਾਂ,
ਆ ਮਾੜਾ ਜਿਹਾ ਅਮਰਾਉਣ ਬੰਨੀ ਧਿਆਨ ਮਰਵਾ ਦੀ, ਅਮਰਾਉਣ ਦੀ ਬੈਟਰੀ ਹੈ ਜੀ।
ਸਹੀ ਗੱਲ ਹੈ। ਸਿਰਾ ਗੱਲਬਾਤ ਅੱਜ ਕੱਲ੍ਹ।
ਤੇ ਜੌਂਡੀਆਰ ਵਾਲੇ ਧਰਦੇ ਆ ਅਮਰਾਉਣ ਦੀ ਬੈਟਰੀ, ਤੇ ਜਾਂ ਹੰਡਾਏ ਚ ਲੱਖੀ ਧਰਦਾ ਜੀ ਅਮਰਾਉਣ ਦੀਆਂ ਬੈਟਰੀਆਂ।
ਹਾਂ, ਸਹੀ ਗੱਲ ਹੈ। ਠੀਕ ਹੈ ਜੀ।
ਹਾਂਜੀ, ਹਰੇਕ ਬੰਦਾ ਧਰਦਾ ਦਾ ਮੰਨ ਲਾ ਦੇਸੀ ਹੈ।
ਹੂੰ,
ਹੁਣ ਇਹਦੀ ਇੱਕ ਬੈਟਰੀ ਨਵੀਂ ਸੀ, ਇੱਕ ਖਰਾਬ ਸੀ, ਪਹਿਲਾਂ ਮੈਂ ਜੋੜੇ ਹੀ ਧਰਨ ਲੱਗਾ, ਪਰ ਜਦੋਂ ਮੈਂ ਬੈਟਰੀ ਚੈੱਕ ਕਰਾਈ ਇਹ ਜਮਾ ਨਵੀਂ ਸੀ।
ਹਾਂਜੀ,
ਫਿਰ ਮੈਂ ਇੱਕੋ ਹੀ ਧਰੀ ਨੂੰ ਤਕਰੀਬਨ ਮੈਂ ਜੋੜੇ ਹੀ ਧਰਦਾ।
ਠੀਕ ਹੈ ਜੀ।
31 75 ਸਾਰੇ ਜੀ ਇਹ ਨਵੇਂ ਪਾਏ ਆ ਜੀ।
ਹਾਂਜੀ, ਹੂੰ, ਠੀਕ ਆ,
ਡਿਸਪੋਜ਼ਲ ਇੰਜਨ ਆਈ 402 ਮਾਡਲ ਆ, ਵੱਡੇ ਹੋ ਜਾਣਾ। ਪੰਪ ਸਾਰੇ ਕਟਾਈ ਵਾਲਾ, ਲਿਫਟ ਵਾਲਾ ਪੰਪ ਸਾਰੇ ਨਵੇਂ ਆ ਜੀ।
ਠੀਕ ਹੈ ਜੀ।
ਥੱਲੜੇ ਸਿਲੰਡਰ ਸਾਰੇ ਨਵੇਂ ਆ ਜੀ।
ਹੂੰ, ਉਦਾਂ ਵੀ ਕੰਡੀਸ਼ਨ ਦੀ ਵੀ ਚੰਗੀ ਹੈ।
ਇਹ ਕੰਡੀਸ਼ਨ ਦੀ ਵੀ ਪੂਰੀ ਬਾਡੀ ਲਾਈਨ ਦੀ ਪੂਰੀ ਚੰਗੀ ਆ ਜੀ।
ਇਹ ਮਾਡਲ ਕਿੰਨਾ ਮਹਾਰਾਜ?
ਇਹ 2010 ਮਾਡਲ ਆ ਜੀ।
10 ਮਾਡਲ ਹੈ ਇਹ।
ਹਾਂਜੀ, ਪੰਜਾਬ ਨੰਬਰ ਆ ਜੀ।
ਓਕੇ, ਠੀਕ ਹੈ ਜੀ।
ਹਾਂ, ਫਸਟ ਓਨਰ ਦੀ ਹੈ ਜੀ।
ਹੂੰ,
ਤੇ ਇਹਦਾ ਜਿਹੜਾ ਰੇਟ ਦੇਣ ਜਾ ਰਹੇ ਹਾਂ ਜੀ, ਇਹਦਾ ਰੇਟ ਬਿਲਕੁਲ ਹੀ ਜਾਇਜ਼ ਰੇਟ ਇਹਦਾ 4,35,000 ਰੁਪਈਆ ਜੀ, ਵੱਡੀ ਮਸ਼ੀਨ ਦਾ ਰੇਟ 35,000 ਰੁਪਈਆ ਜੀ।
ਹਾਂਜੀ, 4 ਲੱਖ ਤੇ। ਤੁਸੀਂ ਦੇਖੋ ਸੱਜਣੋ, ਟਰੈਕਟਰਾਂ ਦੇ ਰੇਟ 'ਚ ਬਈ ਮਸ਼ੀਨਾਂ ਵੇਚ ਰਿਹਾ।
ਹਾਂ, ਟਰੈਕਟਰਾਂ ਇਹ ਆ 3,75,000 ਦੀ ਕੁਆੜ ਚ 4,35,000 ਰੁਪਈਏ ਦੀ 2010 ਮਾਡਲ ਮਸ਼ੀਨ ਨਾਭੇ ਦੀ, ਨਾਭੇ ਦੀ ਹਰਮਨ ਮਸ਼ੀਨ ਜੀ।
ਠੀਕ, ਨਾਭੇ ਦੀ। ਤੇ ਆਹ ਗ੍ਰੀਨ ਗੋਲਡ ਆ ਗਈਆਂ ਜੀ।
ਇਹ ਆ ਗਈ ਜੀ KS ਦੀ 2010 ਮਾਡਲ, ਸੌਰੀ 2013 ਮਾਡਲ ਮਸ਼ੀਨ ਹੈ ਜੀ, ਫੁੱਲ ਡੀਲੈਕਸ ਆ ਜੀ, ਚੇਂਜਰ ਵਾਲੀ।
13, ਹਾਂਜੀ, ਹੂੰ,
ਇਹ ਮਸ਼ੀਨ ਜੀ ਮੈਂ ਬਹੁਤ ਮੰਨ ਲਾ ਮੇਰਾ ਇਹਦੇ ਨਾਲ ਇਸ਼ਕ ਸਮਝ ਲਓ, ਉਹ ਸਮਝ ਲਓ।
ਹਾਂਜੀ, ਠੀਕ ਹੈ ਜੀ।
ਇਹ ਮਸ਼ੀਨ ਮੈਂ ਨਵੀਂ ਦਿੱਤੀ ਸੀ ਪਿੰਡ ਲੱਖੇ ਹਠੂਰ ਦੇ ਕੋਲੇ, ਲੁਧਿਆਣੇ ਡਿਸਟ੍ਰਿਕਟ ਦਾ ਲਾਸਟ ਪਿੰਡ ਆ ਲੱਖਾ, ਤੇ ਉੱਥੋਂ ਦੀ ਨਵੀਂ ਨਿਕਲੀ ਹੋਈ ਆ ਜੀ।
ਹੂੰ, ਲੱਖਾ ਹਠੂਰ, ਹਾਂ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਆਪਣੇ ਮਿੱਤਰ ਕੋਲ ਹੀ ਮਸ਼ੀਨ ਸੀ, ਹੁਣ ਵੀ ਆਪਾਂ ਤੋਂ ਆਪਣਾ ਨਵੀਆਂ ਦਾ ਕੰਮ ਵੀ ਆ।
ਹੂੰ, ਹਾਂਜੀ ਹਾਂਜੀ,
ਨਵੀਂ ਮਸ਼ੀਨ ਦਿੱਤੀ ਸੀ, ਹੁਣ ਉਹ ਕਹਿੰਦਾ ਮੈਂ ਵੇਚਣੀ ਆ, ਮੈਂ ਕਿਹਾ, ਕਹਿੰਦਾ ਮੈਂ ਨਵੀਂ ਲੈਣੀ ਆ।
ਹੂੰ,
13 ਤੋਂ ਬਾਅਦ ਦੂਸਰੀ ਮਸ਼ੀਨ ਮੈਥੋਂ ਲੈ ਗਿਆ ਉਹ, ਸਾਡੀ 20 ਸਾਲ ਆਪਣਾ ਕਿਸੇ ਨਾਲ ਐ ਨਹੀਂ ਫਰਕ ਹੈਗਾ ਜੀ ਵੀ ਇੱਕ ਵਾਰੀ ਬੰਦਾ ਆਪਣੇ ਨਾਲ ਵਰਤ ਲਿਆ।
ਹਾਂਜੀ, ਹੂੰ,
ਇਹ ਬੰਦਾ ਆਪਾਂ ਤੋਂ 2013 ਤੋਂ ਜੁੜਿਆ ਹੋਇਆ ਜੀ।
ਅੱਛਾ,
ਅੱਜ ਤੁਸੀਂ ਮੰਨ ਲਓ ਵੀ 13 ਤੇ 13 26 ਤੇ 12 ਸਾਲ ਹੋ ਗਏ, 12 ਸਾਲ ਹੋ ਗਏ ਜੀ ਜੁੜੇ ਨੂੰ।
ਹੂੰ, 26, ਹਾਂ, 12 ਸਾਲ ਹੋ ਗਏ, 12 ਸਾਲ ਹੋ ਗਏ। ਸਹੀ ਗੱਲ ਹੈ ਜੀ।
ਸਿਆਣੇ ਕਹੇ ਆ ਵੀ 12 ਘੰਟੇ ਕੱਟਣੇ ਔਖੇ ਹੋ ਜਾਂਦੇ ਆ ਤੇ 12 ਦਿਨ ਨਹੀਂ ਨਿਭਦੀ ਤੇ 12 ਸਾਲ ਬੰਦੇ ਨੂੰ ਜੁੜੇ ਨੂੰ ਹੋ ਗਏ।
ਹਾਂ, ਔਖੇ ਆ, ਸਹੀ ਗੱਲ ਆ, 12 ਦਿਨ ਨਹੀਂ ਨਿਭਦੀ ਬਾਈ। ਹੂੰ,
ਤੇ ਜਾ ਕੇ ਪੁੱਛ ਵੀ ਸਕਦਾ ਵੀ ਬੰਦਾ ਕਿਵੇਂ ਚੱਲਦੀ ਆ।
ਠੀਕ।
ਲੱਖੇ ਪਿੰਡ ਤੋਂ ਆਈ ਹੋਈ ਆ।
ਅੱਛਾ,
ਹਾਂਜੀ, ਮਣੀ ਕੋਲੋਂ ਮਸ਼ੀਨ ਆਈ ਹੋਈ ਆ।
ਮਣੀ ਕੋਲੋਂ।
ਹਾਂਜੀ ਹਾਂਜੀ, ਇਹ ਫਾਸਟ ਟਾਈਮ ਹੀ ਆਪਾਂ ਟਰੈਕਟਰ ਤਾਰਿਆ ਜੀ।
ਓਕੇ ਓਕੇ। ਇਹਦਾ ਕੀ ਪ੍ਰਾਈਜ਼ ਹੋਊ ਵੀਰੇ? ਇਹ ਕਿਹੜੇ ਟਰੈਕਟਰ ਤੇ ਚੱਲੀ ਹੋਈ ਆ?
ਇਹ ਸਵਰਾਜ ਤੇ ਚੱਲੀ ਹੋਈ ਆ ਜੀ ਫਿਲਹਾਲ।
ਅੱਛਾ, ਇਹ ਸਵਰਾਜ ਤੇ।
ਹਾਂ ਜੀ, ਟਾਈਮ
ਠੀਕ ਹੈ ਜੀ।
ਇਹਦਾ ਰੇਟ ਵੀ ਆਪਣਾ ਸੇਮ ਹੀ ਆ ਜੀ।
ਹਾਂਜੀ।
ਇਹ ਤਿੰਨ ਮਸ਼ੀਨਾਂ ਦਾ ਸਟੈਂਡਰਡ 513 10 ਦਾ, 11 ਦਾ ਤੇ 13 ਦਾ।
ਹੂੰ, ਹਾਂਜੀ।
ਇਹਦਾ ਰੇਟ ਵੀ 3,30,000 ਆ। ਚੈਨਾ ਫੱਟੀਆਂ ਮਾੜਾ ਜਿਹਾ ਭਰਾ ਜ਼ੂਮ ਕਰਕੇ ਦਿਖਾ ਦੇ।
ਹਾਂ, ਸਾਰੀ ਦਿਖਾ ਦੇ।
ਚੈਨਾ ਜਮਾ ਫੀਡਰ ਚੈਨਾ ਨਾ ਸੀਜ਼ਨ ਦੇ ਲਾਸਟ ਤੇ ਟੁੱਟ ਗਈਆਂ ਸੀ, ਬੰਦੇ ਨੇ ਫੱਟੀਆਂ ਵੀ ਨਵੀਆਂ ਪਾਈਆਂ ਨੇ, ਚੈੱਕ ਕਰ ਸਕਦੇ
ਬਿਲਕੁਲ ਨਵੀਆਂ ਹੂੰ, ਸਹੀ ਗੱਲ ਹੈ। ਰੇਟ ਇਹਦਾ ਵੀ 3,30,000 ਹੀ ਆ।
ਹੋ। ਰੇਟ ਇਹਦਾ ਵੀ ਭਰਾ 3,30,000 ਹੀ ਆ।
ਸਹੀ ਗੱਲ। ਬਾਕੀ ਉਹਦਾ ਕੰਡੀਸ਼ਨ ਦੀ ਵੀ ਬਹੁਤ ਸੋਹਣੀ ਪਈ ਆ।
ਕੰਡੀਸ਼ਨ ਦੀ ਇਹ 90 ਪੈਸੇ ਪਈ ਆ ਜੀ।
ਹੂੰ, ਸਹੀ ਗੱਲ ਹੈ ਜੀ।
ਕੰਡੀਸ਼ਨ ਪੂਰੀ ਗੌਰ ਨਾਲ ਭਰਾ ਚੈੱਕ ਕਰਾ ਦੇ, ਕਿਤੇ ਆਊਟਰ ਪਾਈਪ ਤੇ, ਕਿਤੇ ਵੀ ਹਿੱਸੇ ਤੇ ਕਿਤੇ ਟੈਂਕਾ ਨਹੀਂ ਹੈਗਾ ਇਹਦੇ।
ਹੂੰ ਹੂੰ, ਸਹੀ ਗੱਲ ਆ। ਉਦਾਂ ਹੀ ਦੱਸਦੇ ਆ ਬਈ ਕੰਡੀਸ਼ਨ, ਇਹ ਉਦਾਂ ਵੀ ਸਾਂਭ ਕੇ ਚੱਲੀ ਹੋਈ ਆ, ਹਨਾ?
ਹਾਂ, ਪੂਰੀ ਸਮਾਈ ਚ ਥੋੜੀ ਜ਼ਮੀਨ ਚ ਚੱਲੀ ਹੋਈ ਆ ਇਹ।
ਹੂੰ,
ਮੰਨ ਲਾ ਬੰਦਾ ਸਰਦਾਰਾ ਘਰੋਂ ਸੌਖਾ ਉਹ ਵਧੀਆ, ਤੇ ਥੋੜੇ ਮੰਨ ਲਾ ਵੀ ਇਹ ਜ਼ਮੀਨ 'ਚ ਚੱਲੀ ਹੋਈ ਆ, ਆਪਦਾ ਆਪਦਾ ਹੀ ਵੱਢਦਾ ਰਿਹਾ।
ਠੀਕ ਹੈ ਜੀ। ਓਕੇ ਓਕੇ। ਆਪਣੀ ਵੱਢਦਾ ਰਿਹਾ। ਓਕੇ ਓਕੇ।
ਹਾਂਜੀ, ਇਹ ਮਸ਼ੀਨ ਆ ਜੀ ਬਲਕਾਰ ਦੀ, ਮੰਨ ਲਓ ਇਹ ਮਸ਼ੀਨ ਆ 11 ਮਾਡਲ ਜੀ।
ਹਾਂਜੀ, ਠੀਕ ਹੈ ਜੀ। ਇਹ ਬਲਕਾਰ ਹੈ। ਹੂੰ,
ਇਹ ਮਸ਼ੀਨ ਆਪਣੇ ਕੋਲੇ ਚੱਲੀ ਆ ਜੀ 3 ਸੀਜ਼ਨ।
ਠੀਕ ਹੈ ਜੀ।
ਇਹ ਜੈਨੂਅਨ ਹੀ ਜੌਂਡੀਅਰ ਤੇ ਆ ਜੀ, ਪਹਿਲੇ ਦਿਨ ਤੋਂ ਕੰਪਨੀ ਫਿਟਿੰਗ ਇਹ ਜੌਂਡੀਅਰ ਤੇ ਆ ਜੀ।
ਅੱਛਾ, ਠੀਕ ਹੈ ਜੀ।
ਆਪਣਾ ਵੀ ਜੌਂਡੀਅਰ ਹੀ ਧਰਿਆ ਹੋਇਆ ਸੀ ਤੇ ਇਹ ਜੌਂਡੀਅਰ ਤੇ ਹੈ ਜੀ ਮਸ਼ੀਨ, ਮੰਨ ਲਓ।
ਹੂੰ, ਠੀਕ ਹੈ ਜੀ।
ਹਾਂਜੀ, ਇਹਦੀ ਫੁੱਲ ਰਿਪੇਅਰ ਹੈ ਜੀ। ਇਹਦਾ ਥੋੜਾ ਘਣਾ ਰਹਿੰਦਾ, ਇੱਕ ਤਾਂ ਫੱਟੀਆਂ ਫੁੱਟੀਆਂ ਰਹਿੰਦੀਆਂ ਨੇ, ਫੀਡਰ ਚਾਦਰ ਕੰਮ ਰਹਿੰਦਾ ਇਹਦਾ ਥੋੜਾ ਜਿਹਾ ਰਹਿੰਦਾ ਕਰਨ ਵਾਲਾ।
ਠੀਕ ਹੈ ਜੀ। ਹੂੰ, ਉਹ ਆਪਾਂ ਕਰਕੇ ਹੀ ਦਵਾਂਗੇ।
ਹਾਂ ਜੀ, ਉਹ ਕਰਕੇ ਦੇਵਾਂਗੇ ਜੀ ਆਪਾਂ। ਥੱਲੜੇ ਗਰਾਰੇ ਗਰੂਰੇ ਇਹਦੇ ਨਵੇਂ ਲੱਗੇ ਹੋਏ ਆ ਜੀ, ਬਾਈ ਝਾਤ ਮਰਵਾ ਦੇ।
ਬਿਲਕੁਲ ਜੀ। ਹੂੰ,
ਤੇ ਇਹ 2011 ਮਾਡਲ ਆ ਜੀ, 54 ਇੰਚੀ ਦਾ ਰੇਟ ਜੀ।
ਠੀਕ ਹੈ। ਹਾਂਜੀ,
ਇਹਦੀ ਵੀ ਰੇਟ ਦੀ ਆਪਣੀ ਗਰੰਟੀ ਆ ਪੂਰੇ ਪੰਜਾਬ 'ਚ।
ਠੀਕ ਹੈ ਜੀ।
3,75,000 ਰੁਪਈਆ ਰੇਟ ਆ ਜੀ 54 ਇੰਚੀ ਦਾ। 11 ਮਾਡਲ ਕਿਤੇ ਵੀ ਤੁਸੀਂ ਫੋਨ ਕਰਕੇ ਪੁੱਛ ਲਓਗੇ 54 ਇੰਚੀ ਮਸ਼ੀਨ ਲੈਣੀ ਆ 11 12 ਮਾਡਲ, ਤੁਸੀਂ ਕਹਿੰਦੇ ਕਿੰਨੇ ਪੈਸੇ?
ਹੂੰ, ਹਾਂਜੀ।
ਜੇ ਕੋਈ ਬੰਦਾ 4.5 ਲੱਖ ਰੁਪਈਏ ਤੋਂ ਘੱਟ ਮੰਗ ਗਿਆ ਜੀ, ਆਪਾਂ ਮੈਨੂੰ ਨੀਵੇਂ ਥਾਂ ਬਿਠਾ ਲਿਓ।
ਹੂੰ, ਠੀਕ ਹੈ ਜੀ।
ਹਰੇਕ ਬੰਦਾ 4.5 ਲੱਖ 4.25 ਲੱਖ ਰੁਪਈਆ ਮਾਰਕੀਟ ਦੀ ਡਿਮਾਂਡ ਆ ਜੀ।
ਹੂੰ
ਆਪਣੀ ਡਿਮਾਂਡ 3,75,000। ਤੇ ਆਪਾਂ ਤੋਂ ਲੋਕ ਲਿਜਾ ਕੇ ਕਈ ਵੇਚ ਵੀ ਗਏ ਜੀ। ਉਹ ਬਾਅਦ ਚ ਮੈਨੂੰ ਪਤਾ ਦੱਸਿਆ ਉਹਨਾਂ ਨੇ ਸੱਚਾਈ ਸੌਦੇ ਤੋਂ ਬਾਅਦ।
ਹੂੰ ਹੂੰ,
ਉਹ ਕਹਿੰਦੇ ਬਾਈ ਜਿਹੜੀ ਤੇਰੀ ਮਸ਼ੀਨ ਆ ਲੈ ਕੇ ਗਈ ਤੇ 3,80,000 ਰੁਪਈਏ ਦੀ, ਤੇ ਕਹਿੰਦੇ ਅਸੀਂ ਉਹ 4 ਲੱਖ ਤੇ ਪਤਾ ਨਹੀਂ 70,000 ਦੀ 75,000 ਦੀ ਅਸੀਂ ਵੇਚਤੀ।
ਹਾਂਜੀ। ਫੇਰ ਦੇਖੋ, ਜਾਂਦੀ ਸੀਜ਼ਨ ਲਾ ਗਏ, ਗੱਲ ਤੇ ਇਹ ਹੈ, ਬਿਨਾ ਬਾਣ ਚ ਵਾੜੀ ਸੀਜ਼ਨ ਲਾ ਗਏ।
ਵੀ ਮਨ ਸਾਰਾ ਵੀ ਜਾਂਦਾ ਸੀਜ਼ਨ ਲਾ ਗਏ, ਬਿਨਾਂ ਵਾਣ ਚ ਵਾੜੇ ਲਾ ਗਏ ਆ। ਹੁਣ ਦੁਬਾਰਾ ਮਸ਼ੀਨ ਲਿਆ ਰਹੇ ਆ, ਕੱਲ ਨੂੰ ਦੇਖਾਂਗੇ ਤੁਹਾਨੂੰ ਪਰਮਾਤਮਾ ਦੇ ਹੁਕਮ ਨਾਲ ਜੇ ਕਸਟਮਰ ਆਉਣੇ ਆ ਤੇ ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ।
ਹਾਂ, ਹਾਂਜੀ। ਹੂੰ, ਹਾਂ,
ਕੱਲ ਨੂੰ ਉਹ ਮਸ਼ੀਨ ਤੁਰਨੀ ਆ, ਉਹ ਵਰਕਸ਼ਾਪ ਤੇ ਖੜੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਹੈਂ ਸੋ ਸਰ,
ਇਹ ਆਪਣੇ ਕੋਲੇ ਇਸ ਟਾਈਮ ਫਿਲਹਾਲ 4 ਨਗ ਨੇ ਜੀ ਬਕਿਆਊ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸਿਓ ਦੁਬਾਰਾ ਵੀ ਆਪਾਂ ਕਿੱਥੇ 'ਚ ਖੜੇ ਆ।
ਇਹ ਆਪਣਾ ਜੀ ਹੰਡਿਆਏ ਚੌਂਕ ਤੋਂ ਸੰਗਰੂਰ ਰੋਡ ਤੇ ਕੋਠੇ ਮੌੜਾਂ ਦੇ 1 ਕਿਲੋਮੀਟਰ ਤੇ ਜੀ।
ਹਾਂਜੀ। ਠੀਕ ਹੈ ਜੀ।
ਲਖਵੀਰ ਸਿੰਘ ਲੱਖੀ ਮੇਰਾ ਨਾਮ ਹੈ ਜੀ, ਮੌੜ ਕੰਬਾਈਨ ਸੇਲਜ਼।
ਹਾਂਜੀ, ਓਕੇ ਜੀ।
ਹਾਂਜੀ।
ਤੇ ਆਪਣਾ ਨੰਬਰ ਵੀ ਬੋਲ ਦਿਓ ਜੀ ਲੱਗਦਾ ਕਿ।
98151 ਜੀ 22328, 98151 ਜੀ 22328।
ਜੀ। ਹਾਂਜੀ, ਠੀਕ ਹੈ ਜੀ। ਲਓ ਮਿੱਤਰੋ, ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਆਖਰ ਤੁਸੀਂ ਨਾ ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਤੁਹਾਡਾ ਸੱਜਣ ਮਿੱਤਰ ਮਸ਼ੀਨਾਂ ਦੇ ਉੱਪਰ ਜਿਵੇਂ ਕਹਿੰਦੀ ਫੋਰਮੈਨੀ ਕਰਦਾ ਜਾਂ ਹੈਲਪਰੀ ਕਰਦਾ ਨਾ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ, ਕਿਉਂਕਿ ਹਰੇਕ ਦੇ ਦਿਲ ਦੇ ਵਿੱਚ ਚਾਹਨਾ ਹੁੰਦੀ ਹੈ, ਹਰੇਕ ਦੇ ਦਿਲ ਦੇ ਵਿੱਚ ਇੱਕ ਆਸ ਹੁੰਦੀ ਹੈ ਵੀ ਬਾਈ ਮੈਂ ਵੀ ਮਾਲਕ ਬਣਾ, ਹਨਾ, ਮੇਰੇ ਹੇਠਾਂ ਵੀ ਮਸ਼ੀਨ ਹੋਵੇ, ਆਪਦੀ ਹੋਵੇ, ਹਨਾ।
ਹਾਂਜੀ, ਮੇਰੇ ਆਪਦੀ ਹੋ ਹਰੇਕ
ਪਰ ਇਹ ਤੁਹਾਡੀ ਵੀਡੀਓ ਸ਼ੇਅਰ ਕਰਕੇ ਨਾ ਬਹੁਤ ਸਾਰੇ ਸੱਜਣ ਨੇ ਜਿਹੜੇ ਮਾਲਕ ਬਣ ਸਕਦੇ ਆ।
ਮਾਲਕ।
ਸੋ ਜ਼ਰੂਰ ਵੀਡੀਓ ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਬਾਈ ਦੇ ਰੇਟ ਕਿੱਦਾਂ ਦੇ ਲੱਗੇ, ਕਿੱਦਾਂ ਦਾ ਕਾਰੋਬਾਰ ਲੱਗਿਆ। Thank you ਜੀ, ਮਿਹਰਬਾਨੀ, ਧੰਨਵਾਦ ਜੀ।